ਕੰਗਨਾ ਰਣੌਤ ਦੇ ਟੱਬਰ ਮੁਤਾਬਕ ਜਿਹੜਾ ਵੀ ਕੋਈ ਮਦਦ ਕਰੂਗਾ ਉਹ ਖਾਲਿਸਤਾਨੀ ਆ। ਮੈਨੂੰ ਤਾਂ ਲੱਗਦਾ ਕਿ ਬਾਲੀਵੁੱਡ ਦੇ ਨਾਮੀ ਜਿਹੜੇ ਮਿਊਜ਼ਿਕ ਡਾਇਰੈਕਟਰ ਨੇ ਵਿਸ਼ਾਲ ਡਡਲਾਨੀ, ਉਹ ਵੀ ਖਾਲਿਸਤਾਨੀ ਬਣ ਗਏ ਨੇ, ਕਿਉਂਕਿ ਉਹਨਾਂ ਨੇ ਵੀ ਕੱਲ੍ਹ ਇੱਕ ਟਵੀਟ ਕੀਤਾ ਕਿ ਜੀ ਮੈਂ ਨੌਕਰੀ ਦੇਣ ਨੂੰ ਤਿਆਰ ਹਾਂ, ਜੇ kulwinder kaur ਹੋਰਾਂ ਨੂੰ ਉਹਨਾਂ ਦੇ ਪਸੰਦ ਆਊਗੀ ਤੇ ਮੈਂ ਰੈਡੀ ਹਾਂ। ਮੈਨੂੰ ਲੱਗਦਾ ਉਹਦੇ ਬਾਰੇ ਵੀ ਹੁਣ ਕੰਗਨਾ ਰਣੌਤ ਜਾਂ ਉਹਦੇ ਟੱਬਰ ਦਾ ਜੋ ਕਿ ਉਹ ਵੀ ਖਾਲਿਸਤਾਨੀ ਬਣ ਗਏ ਨੇ।
ਕੰਗਨਾ ਰਣੌਤ ਦੀ ਗੱਲ ਕਰ ਲਈ, ਕੰਗਨਾ ਰਣੌਤ ਦਾ ਜਿਹੜਾ ਜ਼ਹਿਰ ਉਗਲ ਰਹੇ ਨੇ ਉਹ ਹਜੇ ਮਤਲਬ ਥੰਮ ਨਹੀਂ ਰਿਹਾ ਹੈਗਾ। ਉਹਨਾਂ ਨੇ ਰਾਤੀ ਫਿਰ ਇੱਕ ਪੋਸਟ ਪਾਈ ਹੈਗੀ ਹੈ, ਉਹਨਾਂ ਨੇ ਬਾਲੀਵੁੱਡ ਦੇ ਜਿਹੜੇ ਜਿੰਨੇ ਵੀ ਆਰਟਿਸਟ ਨੇ, ਕਲਾਕਾਰ ਨੇ, ਸਾਰੇ ਦੇ ਮਗਰ ਪੈ ਗਈ ਹੈ। ਉਹਨਾਂ ਨੇ ਕਿਹਾ ਵੀ ਤੁਸੀਂ ਬੋਲਦੇ ਕਿਉਂ ਨਹੀਂ ਹੋ, ਤੁਸੀਂ ਚੁੱਪ ਕਿਉਂ ਹੋ, ਇਹ ਜਿਹੜਾ ਮੇਰੇ ਨਾਲ ਹੋਇਆ ਕੱਲ੍ਹ ਨੂੰ ਤੁਹਾਡੇ ਨਾਲ ਵੀ ਹੋ ਸਕਦਾ ਹੈਗਾ।
ਬਿਲਕੁਲ, ਇਹ ਤੇ ਉਹ ਸਾਰਾ ਭਾਈਚਾਰਾ ਇਕੱਠਾ ਹੋ ਰਿਹਾ, ਪਰ ਸਵਾਲ ਹੈ ਕਿ ਨਾ ਇਸ ਮਸਲੇ ਦੇ ਵਿੱਚ ਬਾਲੀਵੁੱਡ ਵਾਲਿਆਂ ਨੂੰ ਵੀ ਤੇ ਉਹਨੇ ਕਈ ਪ੍ਰਸ਼ਾਦੇ ਵੰਡੇ ਸੀ ਨਾ, ਬਾਲੀਵੁੱਡ ਵਾਲਿਆਂ ਨੂੰ ਵੀ ਤੇ ਬਹੁਤ ਉਹਨੇ ਬਦਨਾਮ ਕੀਤਾ। ਕੰਗਨਾ ਰਣੌਤ ਨੇ ਕਿਸ ਐਕਟਰ, ਡਾਇਰੈਕਟਰ, ਪ੍ਰੋਡਿਊਸਰ ਹਰ ਇੱਕ ਨਾਲ ਲੜਾਈ ਲੜੀ ਆ ਬਿਨਾਂ ਮਤਲਬ ਤੋਂ ਵਜ੍ਹਾ ਤੇ, ਇਸ ਕਰਕੇ ਕੌਣ ਖੜੇ ਹੋਊਗਾ। ਪਰ ਕਈ ਆ ਵੀ ਜਾਣਗੇ ਕਿਉਂਕਿ ਸਾਡੀ ਉਹ ਕਹਿਣਗੇ ਕਿ ਸਾਡੀ ਇੰਡਸਟਰੀ ਦੇ ਵਿੱਚੋਂ। ਪਰ ਸਵਾਲ ਇਸ ਮਸਲੇ ਦੇ ਵਿੱਚ ਹੈ ਕਿ ਜਿਹੜੇ ਸਾਡੇ ਲੀਡਰ ਨੇ, ਕਿਉਂਕਿ ਹੁਣ MP ਬਣ ਚੁੱਕੇ ਨੇ, ਘੱਟੋ ਘੱਟ ਇਹਨਾਂ ਨੂੰ ਬੋਲਣ ਤੋਂ ਪਹਿਲਾਂ 100 ਵਾਰ ਸੋਚਣਾ ਚਾਹੀਦਾ ਕਿ ਤੁਹਾਡੀ ਗਲਤੀ ਕਾਰਨ ਥੱਪੜ ਲੱਗਾ ਹੈਗਾ, ਤੁਸੀਂ ਬਹਿਸ ਕੀਤੀ ਜੋ ਕਿਸਾਨ ਜਥੇਬੰਦੀਆਂ ਦੇ ਪਰਿਵਾਰ ਕਹਿ ਰਹੇ ਨੇ। ਅਸੀਂ ਨਹੀਂ ਕਹਿ ਰਹੇ ਕਿ kulwinder kaur ਨੇ ਸਹੀ ਕੀਤਾ, ਪਰ ਸਵਾਲ ਹੈ ਕਿ ਤੁਹਾਨੂੰ ਵੀ ਬੋਲਣ ਲੱਗਿਆਂ ਹਰ ਇੱਕ ਨੂੰ, ਸਿਰਫ ਕੰਗਨਾ ਰਣੌਤ ਨੂੰ ਨਹੀਂ ਹੈ, ਹਰ ਇੱਕ ਨੂੰ ਤਹਿਜ਼ੀਬ ਚਾਹੀਦੀ ਹੈਗੀ ਹੈ ਕਿ ਅਜਿਹੇ ਸ਼ਬਦ ਨਾ ਬੋਲੇ ਜਾਵੇ ਜੋ ਸਾਡੇ ਦੇਸ਼ ਦੀਆਂ ਜਜ਼ਬਾਤਾਂ ਦੇ ਉਲਟ ਹੋਣ, ਲੜਾਈ ਝਗੜੇ ਵਧਾਉਣ, ਇਹ ਧਾਰਮਿਕ ਹਿੰਸਾ ਫੈਲੂਗੀ। ਇਹ ਘੱਟੋ ਘੱਟ ਇਹ ਜਿਹੜੇ ਸਾਡੇ ਚੁਣੇ ਹੋਏ ਨੁਮਾਇੰਦੇ ਨੇ ਉਹਨਾਂ ਨੂੰ ਘੱਟੋ ਘੱਟ ਇਹ ਜਿਹੜਾ ਖਿਆਲ ਰੱਖਣਾ ਚਾਹੀਦਾ ਵਾ।
ਪਰ ਇਹ ਵੀ ਹੁਣ ਸਮਝ ਲੈਣਾ ਚਾਹੀਦਾ ਕੰਗਨਾ ਰਣੌਤ ਨੂੰ ਕਿ ਹੁਣ ਉਹ MP ਬਣ ਚੁੱਕੇ ਨੇ, ਉਹਨਾਂ ਨੇ ਮੰਡੀ ਦੀ ਜਾਂ ਆਪਣੇ ਹਿਮਾਚਲ ਦੀ ਆਵਾਜ਼ ਨੂੰ ਪੂਰੇ ਦੇਸ਼ ਪੱਧਰ 'ਤੇ ਲੈ ਕੇ ਜਾਣਾ ਹੈ। ਉਹਨਾਂ ਦਾ ਜਿਹੜਾ ਇਹ ਰਵੱਈਆ ਹੈ ਉਹ ਸਹੀ ਨਹੀਂ ਹੈ। ਇਹ ਪਹਿਲੇ ਵੀ ਉਹਨਾਂ ਦਾ ਜਿਹੜਾ ਇਹ ਰਵੱਈਆ ਹੈ ਉਹ ਕਾਫੀ ਕੰਟਰੋਵਰਸੀ, ਕਾਫੀ ਵਿਵਾਦਾਂ ਵਿੱਚ ਰਹਿ ਚੁੱਕੇ ਨੇ ਕਿ ਕਾਫੀ ਸਿੰਗਰਾਂ ਨਾਲ ਪੰਗਾ ਪਿਆ ਰਿਹਾ ਉਹਨਾਂ ਦਾ, ਕਾਫੀ ਜਿਹੜੇ ਉਹ ਹੋਰ ਪੰਜਾਬੀ ਸਿੰਗਰ ਹੋਣ, ਬਾਲੀਵੁੱਡ ਹੋਣ, ਉਹਨਾਂ ਦਾ ਕੋਈ ਨਾ ਕੋਈ ਕੰਟਰੋਵਰਸੀ ਰਹੀ ਹੈ। ਉਹ ਵਿਵਾਦਾਂ ਵਿੱਚ ਸ਼ਾਇਦ ਉਹਨਾਂ ਦੀ ਆਦਤ ਹੈ ਕਿ ਉਹ ਵਿਵਾਦਾਂ ਵਿੱਚ ਆਉਣਾ ਚਾਹੁੰਦੇ ਨੇ, ਉਹ ਖਬਰਾਂ ਦੇ ਵਿੱਚ ਸੁਰਖੀਆਂ ਬਣਨਾ ਚਾਹੁੰਦੇ ਨੇ। ਇੱਕ ਅਸੀਂ ਇਹਦੇ ਵਿੱਚ ਅਖੀਰ ਦੇ ਵਿੱਚ ਇੱਕ ਗੱਲ ਹੋਰ ਅਸੀਂ ਕਰੀਏ ਕਿ ਜਿਵੇਂ ਉਹਨਾਂ ਨੂੰ ਲੱਗਦਾ ਹੈਗਾ, ਉਹਨਾਂ ਦੀ ਮਾਤਾ ਨੂੰ ਵੀ ਲੱਗਦਾ ਜਾਂ ਉਹਨਾਂ ਦੀ ਭੈਣ ਨੂੰ ਵੀ ਲੱਗਦਾ ਹੈਗਾ ਕਿ ਪੰਜਾਬ ਦੇ ਵਿੱਚ ਖਾਲਿਸਤਾਨੀ ਰਹਿੰਦੇ ਨੇ, ਤੇ ਫਿਰ ਜਿਹੜੇ ਹਿਮਾਚਲ ਦੇ ਲੋਕ ਪੰਜਾਬ ਦੇ ਵਿੱਚ ਰਹਿੰਦੇ ਨੇ ਕਿ ਉਹਨਾਂ ਨੂੰ ਪੰਜਾਬ ਖਾਲਿਸਤਾਨ ਲੱਗਦਾ ਕਿ ਜਿਹੜੇ ਮੀਡੀਆ ਕਿੰਨੇ ਅਦਾਰੇ ਨੇ ਪੰਜਾਬ ਤੇ ਚੰਡੀਗੜ੍ਹ ਦੇ ਵਿੱਚ ਜਿਹਦੇ ਵਿੱਚ ਹਿਮਾਚਲ ਦੇ ਲੋਕ ਕੰਮ ਕਰ ਰਹੇ ਨੇ ਤੇ ਉਹਨਾਂ ਨੇ ਇੱਥੇ ਘਰ ਵੀ ਬਣਾ ਲਿਆ ਹੈਗਾ।
ਦੇਖੋ, ਇਹ ਤੇ ਜਿੱਡਾ ਪੰਜਾਬ ਹਿੰਦੁਸਤਾਨ ਦੇ, ਦੁਨੀਆ ਦੇ ਇੱਕ ਖੂਬਸੂਰਤ ਸੂਬਾ, ਸਭ ਤੋਂ ਸ਼ਾਂਤ, ਕਾਨੂੰਨ ਵਿਵਸਥਾ ਸਭ ਤੋਂ ਵਧੀਆ, ਕੋਈ ਇੱਥੇ ਡਰ ਨਹੀਂ ਹੈ, ਕੋਈ ਦੰਗੇ ਪੜਨਗੇ। ਹੁਣ ਤੇ ਪੰਜਾਬੀ ਜੋ ਕਿਸੇ ਵੀ ਧਰਮ ਦੇ ਨਾਲ ਸੰਬੰਧ ਰੱਖਦੇ ਨੇ ਤੇ ਜਿਹੜੇ ਗੈਰ ਪੰਜਾਬੀ ਆ ਕੇ ਵਸ ਗਏ ਨੇ, ਚਾਹੇ ਉਹ ਹਿਮਾਚਲ ਪ੍ਰਦੇਸ਼ ਤੋਂ ਨੇ, ਚਾਹੇ ਉਹ ਜੰਮੂ ਕਸ਼ਮੀਰ ਤੋਂ, ਚਾਹੇ ਉਹ ਉੱਤਰਾਖੰਡ ਤੋਂ, ਚਾਹੇ ਉਹ ਹਰਿਆਣੇ ਤੋਂ, ਚਾਹੇ ਉਹ ਯੂਪੀ ਤੋਂ, ਚਾਹੇ ਉਹ ਬਿਹਾਰ ਤੋਂ, ਚਾਹੇ ਉਹ ਕੇਰਲਾ ਤੋਂ, ਦੇਸ਼ ਦਾ ਕੋਈ ਵੀ ਸੂਬਾ ਨਹੀਂ ਆ ਜਿੱਥੋਂ ਦੇ ਜਿਹੜੇ ਵਾਸੀ ਨੇ ਉਹ ਪੰਜਾਬ ਦੇ ਵਾਸੀ ਬਣ ਚੁੱਕੇ ਨੇ। ਅਸੀਂ ਤੇ ਪੰਜਾਬ ਵਾਲਿਆਂ ਨੇ ਦੂਜੇ ਸੂਬਿਆਂ ਦੇ ਇੱਥੇ ਲੋਕ ਸਰਪੰਚ, ਪੰਚ ਤੇ ਐਮਐਲਏ ਵੀ ਬਣਾ ਦਿੱਤੇ ਹੈਗੇ ਨੇ। ਅਸੀਂ ਤੇ ਇੱਥੇ ਪੰਜਾਬ ਵਾਲਿਆਂ ਨੇ ਦੂਜੇ ਸੂਬਿਆਂ ਦੇ ਮੰਤਰੀ ਵੀ ਬਣਾ ਦਿੱਤੇ ਸੀ। ਜਿਹੜੇ ਮਲੇਰਕੋਟਲਾ ਤੋਂ ਐਮਐਲਏ ਬਣੇ ਸੀ 2012 ਦੇ ਵਿੱਚ ਨਿਸਾਰਾ ਖੁਤਾਨ, ਜੋ ਡੀਜੀਪੀ ਮੁਹੰਮਦ ਜ਼ਾਰ ਆਲਮ, ਜੋ ਅੱਤਵਾਦ ਵੇਲੇ ਆਲਮ ਸੈਨਾ ਕਰਕੇ ਮਸ਼ਹੂਰ ਸੀ, ਉਹਦੀ ਪਤਨੀ ਯੂਪੀ ਦੀ ਸੀ, ਉਹ ਵੀ ਇੱਥੇ ਐਮਐਲਏ ਬਣੀ ਨੇ। ਅਸੀਂ ਤੇ ਬਹੁਤ ਹੀ ਵਧੀਆ ਆਈਪੀਐਸ ਆਫੀਸਰ ਜਿਨ੍ਹਾਂ ਨੇ ਨੌਕਰੀ ਛੱਡੀ ਆਈਜੀ ਰੈਂਕ ਦੀ, ਕੁੰਵਰ ਵਿਜੇ ਪ੍ਰਤਾਪ ਸਿੰਘ ਹੋਣੀ, ਉਹ ਬਿਹਾਰ ਦੇ ਨੇ, ਅਸੀਂ ਤੇ ਉਹਨਾਂ ਨੂੰ ਵੀ ਐਮਐਲਏ ਬਣਾ ਦਿੱਤਾ ਅੰਮ੍ਰਿਤਸਰ ਗੁਰੂ ਦੀ ਨਗਰੀ ਤੇ। ਤੇ ਜਿਹੜੇ ਲੋਕ ਪੰਜਾਬ ਤੇ ਉਂਗਲਾਂ ਚੁੱਕਦੇ ਨੇ, ਘੱਟੋ ਘੱਟ ਉਹ ਲੋਕ ਆਪਣੀ ਪੀੜ੍ਹੀ ਥੱਲੇ ਸੋਟਾ ਮਾਰਨ ਕਿ ਅੱਜ ਹਿਮਾਚਲ ਅੱਧਾ ਬੈਠਾ ਪੰਜਾਬ ਦੇ ਵਿੱਚ, ਕੀ ਪੰਜਾਬੀ ਬੰਦਾ ਹਿਮਾਚਲ ਦੇ ਵਿੱਚ ਘਰ ਲੈ ਸਕਦਾ? ਅਸੀਂ ਤੇ ਉੱਥੇ ਜਾ ਕੇ ਇੱਕ ਮੋਬਾਈਲ ਸਿਮ ਨਹੀਂ ਲੈ ਸਕਦੇ ਤੇ ਤੁਸੀਂ ਇੱਥੇ ਆ ਕੇ ਕੋਠੀਆਂ ਦੇ, ਜ਼ਮੀਨਾਂ ਦੇ ਕਾਰੋਬਾਰੀ ਮਾਲਕ ਬਣ ਗਏ ਨੇ। ਮੈਨੂੰ ਲੱਗਦਾ ਕਿ ਜਿੱਡੀ ਵੱਡੀ ਸੋਚ ਪੰਜਾਬ ਦੇ ਲੋਕਾਂ ਦੀ, ਕਿਉਂਕਿ ਸਾਡੇ ਉੱਪਰ ਗੁਰੂ ਸਾਹਿਬ, ਗੁਰੂ ਸਾਹਿਬਾਨ ਦਾ ਪਹਿਰਾ, ਅਸੀਂ ਉਸ ਫਲਸਫੇ ਦੇ ਦਾਇਰੇ ਵਿੱਚ ਬੰਧੇ ਹੋਏ ਹਾਂ, ਸਰਬੱਤ ਦੇ ਭਲੇ ਦੀ ਆਸ ਕਰਦੇ ਹਾਂ, ਸਰਬੱਤ ਦੇ ਭਲੇ ਦੀ ਮੰਗ ਕਰਦੇ ਰਹਿੰਦੇ ਸਵੇਰੇ ਸ਼ਾਮ। ਮੈਨੂੰ ਲੱਗਦਾ ਕੋਈ ਹੋਰ ਧਰਮ ਨਹੀਂ ਮੰਗਦਾ, ਉਹ ਤੇ ਆਪਣੇ ਧਰਮ ਦੀ ਮੰਗਦਾ ਹੋਊਗਾ, ਪਰ ਫਿਰ ਵੀ ਪੰਜਾਬ ਨੂੰ ਜਾਣ ਬੁੱਝ ਕੇ ਬਦਨਾਮ ਕੀਤਾ। ਸਾਡੇ ਪੰਜਾਬ ਦੀ ਰੋਟੀ ਖਾ ਕੇ, ਸਾਡੇ ਪੰਜਾਬ ਦਾ ਲੂਣ ਖਾ ਕੇ ਸਾਨੂੰ ਬਦਨਾਮ ਕਰਦੇ, ਇੱਥੇ ਰਹਿ ਕੇ ਬਦਨਾਮ ਕਰਦੇ। ਛੱਡੋ ਗੈਰ ਪੰਜਾਬੀ ਛੱਡੋ, ਇੱਥੇ ਦੇ ਕੁਝ ਸ਼ਿਵ ਸੈਨਾ ਵਾਲੇ ਆਗੂ, ਕੁਝ ਦੂਜੀਆਂ ਪਾਰਟੀਆਂ ਦੇ ਆਗੂ ਜਿਨ੍ਹਾਂ ਨੇ ਨਵੀਆਂ ਨਵੀਆਂ ਵੰਨ ਸੁਵੰਨੀਆਂ ਹੁਣ ਇੱਕ ਵਿਚਾਰਧਾਰਾ ਵਾਲੀਆਂ ਨਿੱਕਰਾਂ ਪਾ ਲਈਆਂ, ਉਹ ਪੰਜਾਬ ਨੂੰ ਧਮਕੀਆਂ ਦਿੰਦੇ ਨੇ, ਉਹ ਪੰਜਾਬ ਬਾਰੇ ਉਲਟਾ ਬੋਲਦੇ ਨੇ।
ਵੈਸੇ ਉਹਨਾਂ ਦੁਕਾਨਾਂ
ਪਰ ਇਹ ਬਾਬੇ ਨਾਨਕ ਦੀ ਧਰਤੀ ਆ, ਇਸ ਬਾਬੇ ਨਾਨਕ ਦੀ ਧਰਤੀ ਨੇ ਕਈ ਵਿਵਾਦ ਦੇਖੇ ਨੇ ਤੇ ਫਿਰ ਪੰਜਾਬ ਨੇ ਨੰਬਰ 1 ਸੂਬਾ ਬਣਿਆ ਹੈਗਾ। ਜੋ ਮਰਜ਼ੀ ਲੋਕੀ ਬਦਨਾਮ ਕਰਨ, ਮੈਨੂੰ ਲੱਗਦਾ ਕੋਈ ਉਸ ਤੇ ਫਰਕ ਨਹੀਂ ਪੈਂਦਾ ਹੈਗਾ।
ਅਸੀਂ ਪਿਛਲੇ ਕੁਛ ਕਾਫੀ ਸਮੇਂ ਤੋਂ ਇੱਕ ਚੀਜ਼ ਵੇਖ ਰਹੇ ਆ ਰਹੇ ਹਾਂ ਵੀ ਲੋਕ ਬਹੁਤ ਪੰਜਾਬ ਦੇ ਜਾਂ ਹਿੰਦੂ ਭਾਈਚਾਰਾ ਜਾਂ ਮੁਸਲਿਮ ਭਾਈਚਾਰਾ ਜਾਂ ਈਸਾਈ ਜਾਂ ਸਿੱਖ ਭਾਈਚਾਰਾ, ਸਵੇਰੇ ਉਹ ਆਪਣਾ ਜਾਂਦੇ ਨੇ, ਮਿਹਨਤ ਕਰਦੇ ਨੇ, ਸ਼ਾਮੀ ਘਰੇ ਆਉਂਦੇ ਨੇ।
ਆਪਣੀ ਰੋਜੀ ਰੋਟੀ ਦਾ ਇੰਤਜ਼ਾਮ ਕਰਦੇ ਨੇ। ਪਰ ਜਦੋਂ ਇੱਦਾਂ ਦਾ ਕੋਈ ਮੁੱਦਾ ਆਉਂਦਾ ਹੈਗਾ ਤੇ ਜਿਹੜੇ ਇਹ ਕੁਛ ਸ਼ਿਵ ਸੈਨਾ ਦੇ ਆਗੂ ਨੇ ਜਾਂ ਹੋਰ ਕੱਟੜ ਨੇ, ਇਹ ਆਪਣੀ ਦੁਕਾਨ ਖੋਲ੍ਹ ਕੇ ਬਹਿ ਜਾਂਦੇ ਹੈਗੇ ਨੇ। ਇਹਨਾਂ ਤੋਂ ਮੌਕਾ ਚਾਹੀਦਾ ਹੈਗਾ ਵੀ ਇੱਦਾਂ ਦਾ ਕੋਈ ਮੁੱਦਾ ਆਏ ਤੇ ਅਸੀਂ ਬੋਲਣਾ ਸ਼ੁਰੂ ਕਰ ਦਈਏ।
ਬਿਲਕੁਲ, ਪੰਜਾਬ ਦੇ ਵਿੱਚ ਕਈ ਸ਼ਿਵ ਸੈਨਾ ਵਾਲੇ ਠੀਕ ਵੀ ਹੋਣਗੇ, ਪਰ ਬਹੁਤੇ ਉਹਨਾਂ ਚੋਂ ਮਾੜੇ ਨੇ। ਕਈਆਂ ਦੀਆਂ ਤੇ ਦੁਕਾਨਾਂ ਚੱਲਦੇ, ਕਈਆਂ ਤੇ ਸਿਕਿਉਰਿਟੀ ਲੈਣੀ, ਆਪੇ ਸਿੱਖ ਧਰਮ ਬਾਰੇ, ਸਿੱਖ ਗੁਰੂਆਂ ਬਾਰੇ ਗਲਤ ਬੋਲਦੇ ਨੇ। ਇੱਕ ਮੋਹਾਲੀ ਦੇ ਵਿੱਚ ਹੀ ਉਹਦਾ ਪਿਓ ਕੜ੍ਹੀ ਚੌਲ ਵੇਚਦਾ ਹੈ ਰੇਹੜੀ ਭੁੰਜੇ ਲਾ ਕੇ, ਉਹਨੇ ਗੁਰੂ ਸਾਹਿਬ ਦੀ ਫੋਟੋ ਦੀ ਬਦਨਾਮੀ ਕੀਤੀ, ਮੁੰਡਾ ਲੀਡਰ ਬਣ ਗਿਆ, ਸਿਕਿਉਰਿਟੀ ਲਈ ਫਿਰਦਾ, ਉਹ ਫਿਰ ਸਿੱਖ ਧਰਮ ਨੂੰ ਗਾਲਾਂ ਕੱਢੀ ਜਾ ਰਿਹਾ। ਪਰ ਇੱਕ ਆਈਡੀ ਦੇ ਵਿੱਚ ਜੁੜੇ ਨੇ ਮੰਨਤ ਕੌਰ। ਮੰਨਤ ਕੌਰ ਉਹਨਾਂ ਨੇ ਬਹੁਤ ਵਧੀਆ ਕਮੈਂਟ ਲਿਖੇ ਨੇ। ਉਹਨਾਂ ਨੇ ਕਿਹਾ ਕਿ ਕੰਗਨਾ ਰਣੌਤ ਤੇ ਵੀ ਸਰਕਾਰੀ ਡਿਊਟੀ ਵਿੱਚ ਵਿਘਨ ਪਾਉਣ ਤੇ ਪਰਚਾ ਦਰਜ ਹੋਣਾ ਚਾਹੀਦਾ। ਬਿਲਕੁਲ, ਮੈਨੂੰ ਲੱਗਦਾ ਕਿ ਇਹ ਪੁਆਇੰਟ ਮੰਨਤ ਕੌਰ ਹੋਣਾਂ ਦਾ ਬਹੁਤ ਹੀ ਸੋਲਿਡ ਪੁਆਇੰਟ ਹੈ, ਕਿਉਂਕਿ ਹਮੇਸ਼ਾ ਕੋਈ ਅਗਰ ਪੁਲਿਸ ਵਾਲਾ ਦੇ ਨਾਲ ਬੰਦਾ ਜਾਂ ਸਰਕਾਰੀ ਮੁਲਾਜ਼ਮ ਦਫ਼ਤਰਾਂ ਦੇ ਵਿੱਚ ਕੋਈ ਆਮ ਬੰਦਾ ਨਾਗਰਿਕ, ਮੈਂ ਜਾਂ ਤੁਸੀਂ ਜਾਂ ਕੋਈ ਵੀ ਮਾੜੀ ਜਿਹੀ ਵੀ ਬਹਿਸ ਕਰ ਲੈਂਦਾ ਕਿ ਸਾਡਾ ਕੰਮ ਕਿਉਂ ਨਹੀਂ, ਉਹ ਤੁਹਾਨੂੰ ਝੱਟ ਹੀ ਧਮਕੀ ਦਿੰਦਾ ਕਿ ਤੁਸੀਂ ਮੇਰੇ ਸਰਕਾਰੀ ਕੰਮ 'ਚ ਵਿਘਨ ਪਾ ਰਹੇ ਹੋ, ਤੁਹਾਡੇ ਖਿਲਾਫ ਮੁਕੱਦਮਾ ਦਰਜ ਹੋ ਜਾਂਦਾ। ਮੈਨੂੰ ਲੱਗਦਾ kulwinder kaur ਜਾਂ CISF ਨੂੰ ਵੀ ਚਾਹੀਦਾ ਕਿ ਜੇ ਕੰਗਨਾ ਰਣੌਤ ਨੇ ਸਰਕਾਰੀ ਕੰਮਕਾਜ ਵਿਘਨ ਪਾਇਆ, ਜੇ ਉਹਨੇ ਤਲਾਸ਼ੀ ਵਾਸਤੇ ਸਹਿਯੋਗ ਨਹੀਂ ਕੀਤਾ, ਡਿਊਟੀ ਦੇ ਦੌਰਾਨ ਉਸ ਕੁੜੀ ਨੂੰ ਮਾੜਾ ਚੰਗਾ ਬੋਲਿਆ ਹੈਗਾ, ਉਹਨੇ ਆਪਣਾ VIP status ਮੰਗਿਆ, ਤੇ ਇਸ ਕਰਕੇ ਕੰਗਨਾ ਰਣੌਤ ਦੇ ਖਿਲਾਫ ਵੀ ਡਿਊਟੀ ਦੇ ਵਿੱਚ ਵਿਘਨ ਪਾਉਣ ਦੇ ਮਸਲੇ ਦੇ ਵਿੱਚ ਪਰਚਾ ਦਰਜ ਹੋਣਾ ਚਾਹੀਦਾ। ਮੈਨੂੰ ਲੱਗਦਾ ਮੰਨਤ ਕੌਰ ਹੁਣਾਂ ਨੇ ਬੜਾ ਇੱਕ ਸੋਲਿਡ ਪੁਆਇੰਟ ਰੱਖਿਆ ਗਿਆ। ਹੁਣ ਦੇਖਦੇ ਹਾਂ ਕਿ CISF, ਕਿਉਂਕਿ ਉਹ ਸੈਂਟਰ ਸਰਕਾਰ ਦੇ ਅਧੀਨ ਆ, ਸੈਂਟਰ ਦੇ ਵਿੱਚ ਸਰਕਾਰ ਉਹਨਾਂ ਦੀ, ਇਸ ਕਰਕੇ ਸ਼ਾਇਦ ਜਿਹੜੇ ਕਮਾਂਡੈਂਟ ਹੋਣਗੇ ਇੱਥੇ CISF ਦੇ ਉਹ ਨਾ ਕਰਨ, ਪਰ ਕੁੜੀ ਨੂੰ ਫਿਲਹਾਲ kulwinder kaur ਨੇ ਸਸਪੈਂਡ ਕਰਤਾ, ਲੇਕਿਨ ਮੰਨਤ ਕੌਰ ਹੋਣਾਂ ਨੇ ਇੱਕ ਬਹੁਤ ਹੀ ਠੋਸ ਜਿਹੜਾ ਪੁਆਇੰਟ ਰੱਖਿਆ ਕਿ ਕੰਗਨਾ ਰਣੌਤ ਤੇ ਵੀ ਸਰਕਾਰੀ ਡਿਊਟੀ 'ਚ ਵਿਘਨ ਪਾਉਣ ਤੇ ਪਰਚਾ ਦਰਜ ਕਰਨਾ ਚਾਹੀਦਾ। ਹੋਰ ਵੀ ਜਿਹੜੇ ਸੁਨੇਹੇ ਪੰਜਾਬ 1984 ਆਈਡੀ ਤੋਂ ਆਏ ਨੇ, ਉਹ ਜਿਹੜੇ ਨੇ, ਜੇ ਉਹਨਾਂ ਲਿਖਿਆ ਜੇ ਇੰਦਰਾ ਗਾਂਧੀ ਤੇ ਬਣੀ ਫਿਲਮ ਆਈ ਆ, ਫਿਰ ਜਸਵੰਤ ਸਿੰਘ ਖਾਲੜਾ ਤੇ ਬਣੀ ਫਿਲਮ ਕਿਉਂ? ਇਹ ਵੀ ਇੱਕ ਬਹੁਤ ਵੱਡਾ ਸਵਾਲ ਹੈ ਕਿ ਜਦੋਂ ਪੰਜਾਬ ਦੇ ਯੋਧਿਆਂ ਨੂੰ ਲੈ ਕੇ ਫਿਲਮਾਂ ਬਣਦੀਆਂ, ਜਸਵੰਤ ਸਿੰਘ ਖਾਲੜਾ ਨੂੰ ਲੈ ਕੇ ਜਿਹੜੀ ਫਿਲਮ ਬਣੀ ਹੈ ਜਿਹਦੇ 'ਚ ਦਲਜੀਤ ਦੋਸਾਂਝ ਹੋਣਾਂ ਨੇ ਕਿਰਦਾਰ ਨਿਭਾਇਆ, ਉਹ ਫਿਲਮ ਰੋਕ ਲਈ ਗਈ ਹੈ, ਪਰ ਇੰਦਰਾ ਗਾਂਧੀ ਤੇ ਬਣੀ ਫਿਲਮ ਰਿਲੀਜ਼ ਕੀਤੀ ਜਾ ਰਹੀ, ਕੰਗਨਾ ਰਣੌਤ ਉਹਦੇ 'ਚ ਇੰਦਰਾ ਗਾਂਧੀ ਬਣੀ ਆ, 14 ਤਰੀਕ ਨੂੰ ਰਿਲੀਜ਼ ਹੋਣੀ ਆ, ਤੇ ਉਸ ਤੇ ਵੀ ਮੈਨੂੰ ਲੱਗਦਾ ਕਿ ਬੈਨ ਹੋਣਾ ਚਾਹੀਦਾ, ਕਿਉਂਕਿ ਉਹ ਫਿਰ ਸਿੱਖਾਂ ਪ੍ਰਤੀ ਲੋਕਾਂ ਦਾ ਜਿਹੜਾ ਨਫ਼ਰਤ ਆ ਉਹ ਵਧੇਗੀ।
ਉਹ ਕੱਲ ਭੁੱਲਰ ਸਾਹਿਬ।